ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਇਹ ਜੋ ਬੇਨਤੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਕਿ ਇੱਕ 10 ਸਾਲਾਂ ਦੀ ਬੱਚੀ ਦੇ ਨਾਲ ਚਮਤਕਾਰ ਹੋਇਆ। ਤੇ ਸਾਧ ਸੰਗਤ ਜੀ, ਐਸਾ ਚਮਤਕਾਰ ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼ ਤੇ ਤੁਹਾਡੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਤੀ ਜੋ ਸ਼ਰਧਾ ਹੈ ਉਹ ਹੋਰ ਜ਼ਿਆਦਾ ਗੂੜ੍ਹੀ ਹੋ ਜਾਵੇਗੀ। ਤੇ ਸਾਧ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰ, ਜਿੱਥੇ ਰਜਨੀ ਦਾ ਪਤੀ ਪਿੰਗਲੇ ਵਰਗੇ ਉਹਨਾਂ ਨੂੰ ਤੰਦਰੁਸਤੀਆਂ ਬਖਸ਼ ਦਿੱਤੀਆਂ, ਹੋਰ ਨਾ ਜਾਣੇ ਕਿੰਨੇ ਹੀ ਚਮਤਕਾਰ ਉਸ ਦਰਬਾਰ ਦੇ ਵਿੱਚ ਹੁੰਦੇ ਨੇ, ਉਸ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਹੁੰਦੇ ਨੇ। ਪਰ ਉਸ ਦੇ ਲਈ ਸੱਚੀ ਸ਼ਰਧਾ ਜੋ ਹੈ ਉਹ ਮਨ ਦੇ ਵਿੱਚ ਹੋਣੀ ਲਾਜ਼ਮੀ ਹੈ, ਕਿਉਂਕਿ ਜਿੰਨਾ ਚਿਕਰ ਆਪਾਂ ਨੂੰ ਉਸ ਮੁਰਸ਼ਿਦ ਦੇ ਉੱਪਰ, ਉਸ ਗੁਰੂ ਦੇ ਉੱਪਰ ਵਿਸ਼ਵਾਸ ਨਹੀਂ ਹੋਵੇਗਾ, ਓਨਾ ਚਿਕਰ ਆਪਣਾ ਕੁਝ ਵੀ ਨਹੀਂ ਹੋ ਸਕਦਾ। ਤੇ ਸਾਧ ਸੰਗਤ ਜੀ, ਇੱਕ ਐਸਾ ਚਮਤਕਾਰ ਜੋ ਕਿ ਇੱਕ ਬੱਚੀ ਦੇ ਨਾਲ ਹੋਇਆ, ਉਸ ਦੇ ਬਾਰੇ ਅੱਜ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਭਗਤੀ ਦਾ ਘਰ ਜਿੱਥੇ ਕਿ ਸਤਿਗੁਰੂ ਸ੍ਰੀ ਰਾਮਦਾਸ ਸੱਚੇ ਪਾਤਸ਼ਾਹ ਨੇ ਇੱਕ ਰੂਹਾਨੀਅਤ ਦਾ ਬੂਟਾ ਲਾਇਆ ਤੇ ਉਸ ਤੋਂ ਬਾਅਦ ਨਾ ਜਾਣੇ ਕਿੰਨਿਆਂ ਦੇ ਹੀ ਇੱਥੇ ਦੁੱਖ ਦੂਰ ਹੋਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਐਸੀ ਰਹਿਮਤ ਕਰਦੇ ਨੇ ਅਤੇ ਆਪਣੇ ਸੇਵਕਾਂ ਦੇ ਸਾਰੇ ਹੀ ਦੁੱਖ ਹਰ ਲੈਂਦੇ ਨੇ, ਪਰ ਉਹਦੇ ਲਈ ਜ਼ਰੂਰੀ ਇਹ ਹੈ ਉਸ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਦੇ ਪ੍ਰਤੀ ਵਿਸ਼ਵਾਸ ਹੋਣਾ ਬਹੁਤ ਲਾਜ਼ਮੀ ਹੈ। ਜਿੰਨਾ ਚਿਕਰ ਆਪਾਂ ਨੂੰ ਗੁਰੂ ਦੇ ਉੱਪਰ ਵਿਸ਼ਵਾਸ ਨਹੀਂ ਹੋਵੇਗਾ, ਓਨਾ ਚਿਕਰ ਆਪਣਾ ਕੁਝ ਵੀ ਨਹੀਂ ਹੋ ਸਕਦਾ। ਬਾਣੀ ਦੇ ਵਿੱਚ ਜ਼ਿਕਰ ਆਉਂਦਾ ਨਾ, ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਯਾਨੀ ਇੱਕ ਨੂੰ ਸਿਮਰੋ, ਇੱਕ ਅਕਾਲ ਪੁਰਖ ਨੂੰ ਸਿਮਰੋ, ਇੱਕ ਦੇ ਉੱਪਰ ਭਰੋਸਾ ਰੱਖੋ। ਜੇਕਰ ਆਪਾਂ ਇੱਕ ਦੇ ਉੱਪਰ ਭਰੋਸਾ ਰੱਖਾਂਗੇ ਤਾਂ ਆਪਾਂ ਤਰ ਜਾਵਾਂਗੇ। ਜੇਕਰ ਆਪਾਂ ਰੋਜ਼ ਹੀ ਪੀਰ ਪੈਗੰਬਰ ਬਦਲਣ ਲੱਗ ਗਏ ਤਾਂ ਜ਼ਿੰਦਗੀ ਉਸੇ ਤਰੀਕੇ ਦੇ ਨਾਲ ਹੀ ਚੱਲੀ ਜਾਣੀ ਹੈ।
ਚੌਪਈ ਸਾਹਿਬ ਆਪਾਂ ਪੜ੍ਹਦੇ ਹਾਂ ਨਾ ਕਿ ਤੁਮੈ ਛਾੜ ਕੋਈ ਅਵਰ ਨਾ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਮੈਂ ਸਿਰਫ ਤੇ ਸਿਰਫ ਤੈਨੂੰ ਹੀ ਧਿਆਵਾਂਗਾ, ਤੈਨੂੰ ਛੱਡ ਕੇ ਕਿਸੇ ਹੋਰ ਵੱਲ ਨਹੀਂ ਜਾਵਾਂਗਾ। ਇਹ ਵਿਸ਼ਵਾਸ ਹੋਣਾ ਲਾਜ਼ਮੀ ਹੈ ਗੁਰੂ ਦੇ ਪ੍ਰਤੀ। ਇੱਕ ਇੱਦਾਂ ਦਾ ਹੀ ਚਮਤਕਾਰ ਗੁਰਦਾਸਪੁਰ ਦੇ ਰਹਿਣ ਵਾਲੇ ਹਰਜੀਤ ਸਿੰਘ ਉਸ ਦੇ ਨਾਲ ਹੋਇਆ। ਸਾਧ ਸੰਗਤ ਜੀ, ਹਰਜੀਤ ਸਿੰਘ ਜਿਨ੍ਹਾਂ ਦਾ ਪੂਰਾ ਪਰਿਵਾਰ ਜੋ ਕਿ ਗੁਰੂ ਨੂੰ ਮੰਨਦਾ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਵਿੱਚ ਉਹਨਾਂ ਦਾ ਗਹਿਰਾ ਵਿਸ਼ਵਾਸ ਸੀ। ਹਰਜੀਤ ਸਿੰਘ ਉਸ ਦਾ ਵਿਆਹ ਹੁੰਦਾ ਹੈ ਮਨਪ੍ਰੀਤ ਕੌਰ ਦੇ ਨਾਲ। ਤੇ ਸਾਧ ਸੰਗਤ ਜੀ ਦੱਸ ਦਈਏ, ਮਨਪ੍ਰੀਤ ਕੌਰ ਜੋ ਧਾਰਮਿਕ ਖਿਆਲਾਂ ਵਾਲੀ ਸੀ, ਉਹ ਵੀ ਗੁਰੂ ਘਰ ਜਾਂਦੀ, ਉੱਥੇ ਜਾ ਕੇ ਸੇਵਾ ਕਰਦੀ, ਪਾਠ ਕਰਦੀ। ਉਸ ਦੀ ਵੀ ਗੁਰੂ ਦੇ ਪ੍ਰਤੀ ਗਹਿਰੀ ਸ਼ਰਧਾ ਸੀ। ਉਹਨਾਂ ਦਾ ਜੋ ਵਿਵਾਹਿਕ ਜੀਵਨ ਹੈ ਉਹ ਬਹੁਤ ਵਧੀਆ ਚੱਲ ਰਿਹਾ ਸੀ, ਦੋਨੋਂ ਬਹੁਤ ਖੁਸ਼ ਸੀ। ਤੇ ਉਹਨਾਂ ਦੇ ਘਰ ਦੇ ਵਿੱਚ ਇੱਕ ਬੱਚੀ ਦਾ ਜਨਮ ਹੁੰਦਾ ਹੈ। ਤੇ ਉਹ ਬੱਚੀ ਜਦੋਂ ਉਸ ਦਾ ਜਨਮ ਹੋਇਆ ਤੇ ਜਨਮ ਲੈਂਦੇ ਸਾਰ ਤਾਂ ਠੀਕ ਠਾਕ ਸੀ, ਪਰ ਉਹ ਅੱਖਾਂ ਨਹੀਂ ਸੀ ਖੋਲ੍ਹ ਰਹੀ। ਕਈ ਵਾਰ ਆਪਾਂ ਇਹ ਕਹਿ ਦਿੰਦੇ ਹੁੰਦੇ ਹਾਂ ਕਿ ਬੱਚੇ ਨੇ ਹੁਣੇ-ਹੁਣੇ ਜਨਮ ਲਿਆ, ਸ਼ਾਇਦ 2 ਦਿਨਾਂ ਬਾਅਦ ਅੱਖਾਂ ਖੋਲ੍ਹ ਲਵੇਗਾ, 3 ਦਿਨਾਂ ਬਾਅਦ ਅੱਖਾਂ ਖੋਲ੍ਹ ਲਵੇਗਾ। ਕਈ ਬੱਚੇ ਤਾਂ 10-10 ਦਿਨ ਅੱਖਾਂ ਨਹੀਂ ਖੋਲ੍ਹਦੇ। ਤੇ ਸਾਧ ਸੰਗਤ ਜੀ, ਸਮਾਂ ਬੀਤਦਾ ਗਿਆ ਤੇ ਉਸ ਬੱਚੀ ਨੇ ਅੱਖਾਂ ਨਹੀਂ ਖੋਲ੍ਹੀਆਂ। ਸਾਰਾ ਹੀ ਪਰਿਵਾਰ ਪਰੇਸ਼ਾਨ ਕਿ ਇਹ ਕੀ ਹੋਇਆ ਕਿ ਸਾਡੇ ਘਰੇ ਬੱਚੀ ਆਈ ਹੈ। ਪਰਿਵਾਰ ਬਹੁਤ ਖੁਸ਼ ਸੀ ਕਿਉਂਕਿ ਨੰਨਾ ਮਹਿਮਾਨ ਉਹਨਾਂ ਦੇ ਘਰ ਪਹਿਲੀ ਵਾਰ ਆਇਆ, ਪਰ ਇਸ ਗੱਲੋਂ ਦੁਖੀ ਵੀ ਸੀ ਕਿ ਉਹਨਾਂ ਦੀ ਬੱਚੀ ਨੂੰ ਕੁਛ ਦਿਖ ਨਹੀਂ ਸੀ ਰਿਹਾ। ਉਹਨਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਫਰਿਆਦ ਲਾਈ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਸਿਰਫ ਤੇ ਸਿਰਫ ਤੈਨੂੰ ਹੀ ਧਿਆਉਂਦੇ ਹਾਂ ਤੇ ਤੇਰੇ ਭਾਣੇ ਦੇ ਵਿੱਚ ਹੀ ਅਸੀਂ ਰਹਿੰਦੇ ਹਾਂ, ਪਰ ਤੁਸੀਂ ਰਹਿਮਤ ਕਰੋ, ਕਿਰਪਾ ਕਰੋ, ਇਸ ਬੱਚੀ ਨੂੰ ਠੀਕ ਕਰੋ। ਤੇ ਸਾਧ ਸੰਗਤ ਜੀ, ਪੂਰਾ ਹੀ ਪਰਿਵਾਰ ਰੋਜ਼ ਪਾਠ ਕਰਿਆ ਕਰੇ ਅਤੇ ਉਸ ਬੱਚੀ ਦੀ ਤੰਦਰੁਸਤੀ ਦੇ ਲਈ ਅਰਦਾਸ ਬੇਨਤੀ ਵੀ ਕਰਿਆ ਕਰੇ। ਐਦਾਂ ਕਰਦੇ ਕਰਦੇ ਸਮਾਂ ਬੀਤ ਗਿਆ, 1 ਸਾਲ ਹੋ ਗਏ, ਪਰ ਬੱਚੀ ਨੂੰ ਨਹੀਂ ਦਿਖਣ ਲੱਗਿਆ। 2 ਸਾਲ ਹੋ ਗਏ। ਪਰਿਵਾਰ ਵਾਲਿਆਂ ਦਾ ਵਿਸ਼ਵਾਸ ਸੀ ਕਿ ਬੱਚੀ ਬਿਲਕੁਲ ਠੀਕ ਠਾਕ ਹੋਵੇਗੀ, ਇਸ ਨੂੰ ਕੋਈ ਵੀ ਪਰੇਸ਼ਾਨੀ ਚਲੋ ਜੋ ਵੀ ਹੈ ਇਸ ਨੂੰ ਮਿਲ ਚੁੱਕੀ ਹੈ, ਪਰ ਹੁਣ ਇਹ ਠੀਕ ਹੋਵੇਗੀ।
ਪਰ ਉਸ ਤੋਂ ਬਾਅਦ ਬੱਚੀ ਨੇ ਠੀਕ ਤਾਂ ਕੀ ਹੋਣਾ ਸੀ, ਉਸ ਨੂੰ ਕੰਨਾਂ ਤੋਂ ਸੁਣਦਾ ਸੀ, ਉਹ ਵੀ ਹੌਲੀ ਹੌਲੀ ਉਸ ਦਾ ਸੁਣਨਾ ਬੰਦ ਹੋ ਗਿਆ। ਪਰਿਵਾਰ ਹੋਰ ਜ਼ਿਆਦਾ ਪਰੇਸ਼ਾਨ ਕਿ ਇਹ ਸਾਡੇ ਨਾਲ ਕੀ ਹੋਇਆ। ਪਹਿਲਾਂ ਬੱਚੀ ਨੂੰ ਸਿਰਫ ਦਿਖਦਾ ਨਹੀਂ ਸੀ, ਘੱਟੋ ਘੱਟ ਸਾਡੀ ਆਵਾਜ਼ ਤਾਂ ਸੁਣਦੀ ਸੀ, ਥੋੜ੍ਹਾ ਬਹੁਤ ਬੋਲ ਤਾਂ ਲੈਂਦੀ ਸੀ, ਪਰ ਹੁਣ ਉਸ ਨੂੰ ਸੁਣਨਾ ਵੀ ਬੰਦ ਹੋ ਗਿਆ, ਕਿਉਂਕਿ ਅੱਖ ਦਾ ਅਤੇ ਕੰਨ ਦਾ ਜੋ ਕਨੈਕਸ਼ਨ ਹੁੰਦਾ ਹੈ ਲਗਭਗ ਸੇਮ ਹੀ ਹੁੰਦਾ ਹੈ। ਅਤੇ ਹੁਣ ਉਹਨਾਂ ਦਾ ਜੋ ਵਿਸ਼ਵਾਸ ਹੈ ਨਾ, ਉਹ ਥੋੜ੍ਹਾ ਥੋੜ੍ਹਾ ਡਗਮਗਾਉਣ ਲੱਗਿਆ। ਕਿਸੇ ਪਿੰਡ ਦੇ ਬਜ਼ੁਰਗ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਇੱਕ ਕੰਮ ਕਰੋ, ਆਪਣੇ ਲਾਗੇ ਹੀ ਚਰਚ ਹੈ ਜਿੱਥੇ ਈਸਾਈਆਂ ਦੇ ਜੋ ਪਾਦਰੀ ਆਉਂਦੇ ਨੇ, ਤੁਸੀਂ ਉਹਨਾਂ ਕੋਲ ਚਲੇ ਜਾਓ। ਅਤੇ ਉਸ ਤੋਂ ਬਾਅਦ ਆਪਾਂ ਕਹਿੰਦੇ ਹਾਂ ਨਾ ਕਿ ਜੋ ਦੁਖੀ ਬੰਦਾ ਹੁੰਦਾ ਹੈ ਉਹ ਆਪਾਂ ਨੂੰ ਸੁੱਖ ਪ੍ਰਾਪਤ ਕਰਨ ਦੇ ਲਈ ਬਹੁਤ ਕੁਛ ਕਰਦਾ, ਜਗ੍ਹਾ ਜਗ੍ਹਾ ਜਾਂਦਾ ਹੈ। ਉਹ ਪਾਦਰੀਆਂ ਕੋਲ ਵੀ ਚੱਲ ਗਿਆ, ਉੱਥੇ ਉਹਨਾਂ ਦਾ ਸਟੇਜ ਲੱਗਿਆ ਹੋਇਆ ਸੀ, ਪਰ ਵਿੱਚੋਂ ਵਿੱਚੋਂ ਉਹਦਾ ਦਿਲ ਨਹੀਂ ਸੀ ਮੰਨ ਰਿਹਾ। ਉਹਨੇ ਕਿਹਾ ਸੀ, ਤੂੰ ਸਿਰ 'ਤੇ ਦਸਤਾਰ ਬੰਨ੍ਹੀ ਹੋਈ ਹੈ, ਸ਼੍ਰੀ guru nanak dev ਸੱਚੇ ਪਾਤਸ਼ਾਹ ਦਾ ਤੂੰ ਸਿੱਖ ਹੈ, ਤੂੰ ਕਿੱਧਰ ਇਹਨਾਂ ਦੇ ਪਾਦਰੀਆਂ ਦੇ ਚੱਕਰਾਂ 'ਚ ਫਿਰਦਾ। ਪਰ ਅੰਦਰੋਂ ਦੁਖੀ ਸੀ, ਉਹ ਇਹ ਚਾਹੁੰਦਾ ਸੀ ਕਿ ਸ਼ਾਇਦ ਇੱਥੋਂ ਮੇਰੀ ਬੱਚੀ ਠੀਕ ਹੋ ਜਾਵੇ। ਉੱਥੋਂ ਤੁਸੀਂ ਦੇਖਿਆ ਹੀ ਹੋਣਾ ਹੈ ਕਿ ਇਹ ਜੋ ਪਾਦਰੀ ਲੋਕ ਹੁੰਦੇ ਨੇ, ਕੋਈ ਤਾਂ ਟਰਾਈਸਾਈਕਲ 'ਤੇ ਬੈਠਾ ਆਉਂਦਾ ਹੈ ਅਤੇ ਉੱਠ ਕੇ ਭੱਜਣ ਲੱਗ ਜਾਂਦਾ ਹੈ, ਕੋਈ ਲੰਗੜਾ ਹੁੰਦਾ ਸੋਟੀ ਸੁੱਟ ਕੇ ਭੱਜਣ ਲੱਗ ਜਾਂਦਾ ਹੈ। ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ। ਅਤੇ ਉਹ ਗੁਰਸਿੱਖ ਵੀਰ ਵੀ ਇਹ ਵੀਡੀਓ ਦੇਖ ਕੇ ਗੁੰਮਰਾਹ ਹੋ ਗਿਆ ਅਤੇ ਉਹਨਾਂ ਪਾਦਰੀਆਂ ਦੀ ਚਰਚ ਦੇ ਵਿੱਚ ਚਲਾ ਗਿਆ। ਪਰ ਉਸ ਨੂੰ ਅੰਦਰੋਂ ਇੱਕ ਆਵਾਜ਼ ਵੱਜੀ, ਕਿਉਂਕਿ ਜੋ ਸਤਿਗੁਰ ਹੈ ਨਾ, ਉਹ ਆਪਣੇ ਸਿੱਖ ਨੂੰ ਕਦੇ ਵੀ ਨਹੀਂ ਛੱਡਦਾ। ਸਿੱਖ ਛੱਡ ਦਿੰਦਾ ਹੈ, ਪਰ ਸਤਿਗੁਰ ਹਮੇਸ਼ਾ ਬਾਂਹ ਫੜ ਕੇ ਰੱਖਦਾ ਹੈ। ਉਸੇ ਟਾਈਮ ਆਪਣੀ ਬੇਟੀ ਨੂੰ ਗੋਦੀ ਚੱਕਿਆ ਅਤੇ ਉੱਥੋਂ ਵਾਪਸ ਭੱਜ ਲਿਆ। ਉੱਥੇ ਖੜ੍ਹੇ ਲੋਕ ਸਾਰੇ ਹੈਰਾਨ ਪਰੇਸ਼ਾਨ ਕਿ ਹੁਣ ਤਾਂ ਇਹ ਚਰਚ ਦੇ ਵਿੱਚ ਆਇਆ ਸੀ, ਹੁਣ ਇਸ ਨੂੰ ਕੀ ਹੋ ਗਿਆ। ਉਸ ਤੋਂ ਬਾਅਦ ਸਿੱਧਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਗਿਆ ਅਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਗਿਆ। ਦਰਸ਼ਨੀ ਡਿਉਢੀ ਦੇ ਵਿੱਚ ਬੈਠਾ ਉੱਚੀ ਉੱਚੀ ਧਾਹਾਂ ਮਾਰ ਕੇ ਰੋਈ ਜਾ ਰਿਹਾ ਹੈ ਅਤੇ ਆਪਣੀ ਬੇਟੀ ਨੂੰ ਗੋਦੀ ਦੇ ਵਿੱਚ ਲੈ ਕੇ ਬੈਠਾ ਹੈ ਅਤੇ ਇਹ ਕਹਿ ਰਿਹਾ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਬਖਸ਼ ਲੈ, ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋਣ ਚੱਲਿਆ ਸੀ, ਮੈਂ ਤੇਰਾ ਦਰ ਛੱਡ ਕੇ ਕਿਸੇ ਹੋਰ ਗੈਰ ਦੇ ਦਰ 'ਤੇ ਚੱਲਿਆ ਸੀ, ਹੁਣ ਮੈਨੂੰ ਬਖਸ਼ ਲੈ। ਉਹ ਰੋ ਰਿਹਾ ਸੀ ਅਤੇ ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਗੁਨਾਹਾਂ ਨੂੰ ਕਿਵੇਂ ਬਖਸ਼ਣਗੇ। ਤਾਂ ਐਨੇ ਵਿੱਚ ਇੱਕ 8-7 ਸਾਲ ਦਾ ਬੱਚਾ ਆਉਂਦਾ ਹੈ ਅਤੇ ਉਹ ਆ ਕੇ ਹਰਜੀਤ ਦੇ ਕੋਲ ਖੜ੍ਹਾ ਹੋ ਜਾਂਦਾ ਹੈ। ਹਰਜੀਤ ਨੂੰ ਆ ਕੇ ਕਹਿੰਦਾ ਹੈ ਕਿ ਅੰਕਲ ਜੀ, ਤੁਸੀਂ ਆਪਣਾ ਹੱਥ ਅੱਗੇ ਕਰੋ। ਅਤੇ ਹਰਜੀਤ ਆਪਣਾ ਹੱਥ ਅੱਗੇ ਕਰਦਾ ਹੈ ਅਤੇ ਉਹ ਜੋ ਛੋਟਾ ਜਿਹਾ ਬਾਲਕ ਹੁੰਦਾ ਹੈ ਉਸ ਦੇ ਕੋਲ ਚੂਲੀ ਦੇ ਵਿੱਚ ਸਰੋਵਰ ਦਾ ਜਲ ਭਰਿਆ ਹੁੰਦਾ ਹੈ ਅਤੇ ਉਹ ਜਲ ਹਰਜੀਤ ਦੇ ਹੱਥ 'ਤੇ ਪਾ ਦਿੰਦਾ ਹੈ ਅਤੇ ਇਹ ਕਹਿੰਦਾ ਹੈ ਕਿ ਤੁਸੀਂ ਇਹ ਪਾਣੀ ਆਪਣੀ ਬੇਟੀ ਦੇ ਅੱਖਾਂ ਦੇ ਉੱਪਰ ਛਿੱਟੇ ਮਾਰ ਦਿਓ। ਅਤੇ ਉਸ ਤੋਂ ਬਾਅਦ ਹਰਜੀਤ ਨੇ ਉਹ ਜਾਂ ਪਾਣੀ ਦੇ ਜੋ ਛਿੱਟੇ ਨੇ ਉਹ ਆਪਣੀ ਬੇਟੀ ਦੇ ਅੱਖਾਂ ਦੇ ਉੱਪਰ ਮਾਰ ਦਿੱਤੇ। ਅਤੇ ਉਸ ਤੋਂ ਬਾਅਦ ਉਸਨੇ ਫੇਰ ਚੂਲੀ ਦੇ ਵਿੱਚ ਜਲ ਲਿਆ ਅਤੇ ਫਿਰ ਕਿਹਾ ਕਿ ਅੰਕਲ ਜੀ, ਆਪਣਾ ਹੱਥ ਅੱਗੇ ਕਰੋ, ਅਤੇ ਉਸਨੇ ਆਪਣਾ ਹੱਥ ਅੱਗੇ ਕੀਤਾ ਅਤੇ ਫਿਰ ਉਸਦੇ ਛਿੱਟੇ ਫਿਰ ਉਸਦੀ ਅੱਖਾਂ 'ਤੇ ਅਤੇ ਕੰਨ 'ਤੇ ਅਤੇ ਥੋੜ੍ਹਾ ਜਿਹਾ ਜਲ ਉਸਨੂੰ ਪਿਆ ਦਿੱਤਾ ਗਿਆ। ਉਸ ਤੋਂ ਬਾਅਦ ਉਸ ਦੀ ਬੇਟੀ ਦੀਆਂ ਅੱਖਾਂ ਖੁੱਲ੍ਹ ਆਈਆਂ ਅਤੇ ਸਿੱਧਾ ਉਸ ਨੂੰ ਦਰਸ਼ਨ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ। ਅਤੇ ਸਾਧ ਸੰਗਤ ਜੀ, ਇੰਨੇ ਵਿੱਚ ਉੱਚੀ ਉੱਚੀ ਧਾਹਾਂ ਮਾਰ ਕੇ ਹਰਜੀਤ ਸਿੰਘ ਰੋਣ ਲੱਗਿਆ ਅਤੇ ਇਹ ਕਹਿਣ ਲੱਗਿਆ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਜਦੋਂ ਉਸਨੇ ਆਪਣੇ ਆਲੇ ਦੁਆਲੇ ਦੇਖਿਆ ਤੇ ਉਹ ਬੱਚਾ ਉੱਥੋਂ ਗਾਇਬ ਸੀ। ਉਹ ਗੁਰੂ ਮਹਾਰਾਜ ਦਾ ਕੋਈ ਚਮਤਕਾਰ ਸੀ ਜੋ ਕਿ ਆਪਣੇ ਸਿੱਖ ਨੂੰ ਸਿੱਧੇ ਰਾਹ ਪਾਉਣ ਵਾਸਤੇ ਦਿਖਾਉਣਾ ਸੀ। ਸੋ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ ਕਿ ਸਾਨੂੰ ਬਹੁਤ ਸਾਰੀਆਂ ਔਕੜਾਂ ਵੀ ਆਉਂਦੀਆਂ ਨੇ, ਦੁੱਖ ਵੀ ਆਉਂਦੇ ਨੇ, ਪਰ ਦੁੱਖ ਦੇ ਵਿੱਚ ਕਦੇ ਵੀ ਆਪਾਂ ਨੂੰ ਗੁਰੂ ਦਾ ਘਰ ਅਤੇ ਗੁਰੂ ਦਾ ਦਰ ਨਹੀਂ ਛੱਡਣਾ ਚਾਹੀਦਾ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।